Khanna 'ਚ ਸਕੂਲੀ ਬੱਸ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਬੱਸ ਹੋਈ ਸੜ ਕੇ ਸੁਆਹ, ਦੂਜੀ ਬੱਸ ਦਾ ਹੋਇਆ ਬਚਾਅ।
ਤੇ ਇਹਦੇ 'ਚ ਇੱਥੋਂ ਸਿੱਧੀ ਬਿਜਲੀ ਪੈ ਗਈ, ਸਿੱਧੀ ਬਿਜਲੀ ਇਹ ਗੱਡੀ 'ਚ ਪੈ ਗਈ ਹੈ। ਤੇ ਅਸੀਂ ਤੁਹਾਨੂੰ ਦਿਖਾਣੇ ਆ ਤੇ ਆ ਸਾਰੀ ਇੱਥੋਂ ਸੜ ਗਈ ਹੈ। ਤੁਸੀਂ ਦੇਖ ਰਹੇ ਹੋ ਇੱਥੋਂ ਆ ਗੱਡੀ, ਆ ਸੀਟ ਵੀ ਸੜੀ ਪਈ ਹੈ, ਹੈਂਡਲ ਵੀ ਸੜਿਆ ਪਿਆ ਹੈ ਤੇ ਇੱਥੋਂ ਸਾਰੀ ਸੜੀ ਪਈ ਹੈ, ਉੱਤੋਂ ਵੀ ਸਾਰੀ ਸੜੀ ਪਈ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ ਸੱਚ। ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਸਕੂਲੀ ਬੱਸ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਬੱਸ ਹੋਈ ਸੜ ਕੇ ਸੁਆਹ, ਦੂਜੀ ਬੱਸ ਦਾ ਹੋਇਆ ਬਚਾਅ। Khanna ਦੇ ਭੱਟੀਆਂ ਇਲਾਕੇ ਸਕੂਲੀ ਬੱਸ ਤੇ ਰਾਤ ਦੇ ਸਮੇਂ ਜ਼ੋਰਦਾਰ ਗਰਜ ਨਾਲ ਅਸਮਾਨੀ ਬਿਜਲੀ ਡਿੱਗਣ ਨਾਲ ਰਿਹਾਇਸ਼ੀ ਇਲਾਕੇ 'ਚ ਘਰ ਦੇ ਬਾਹਰ ਖੜੀਆਂ ਕੀਤੀਆਂ ਦੋ ਬੱਸਾਂ 'ਚੋਂ ਇੱਕ ਬੱਸ ਸੜ ਕੇ ਸੁਆਹ ਹੋ ਗਈ, ਜਦੋਂ ਕਿ ਨਾਲ ਖੜੀ ਹੋਈ ਦੂਜੀ ਬੱਸ ਦਾ ਹੋਇਆ ਬਚਾਅ। ਜਾਣਕਾਰੀ ਅਨੁਸਾਰ Khanna ਦੇ ਜੀਟੀ ਰੋਡ ਤੇ ਭੱਟੀਆਂ ਇਲਾਕੇ 'ਚ ਰਾਤ ਦੇ ਸਮੇਂ ਜਿਸ ਵਕਤ ਜ਼ੋਰਦਾਰ ਗਰਜ ਨਾਲ ਬੱਦਲ ਗਰਜ ਰਹੇ ਸਨ ਅਤੇ ਬਰਸਾਤ ਹੋ ਰਹੀ ਸੀ ਤੇ ਜ਼ੋਰਦਾਰ ਗਰਜ ਕੇ ਬਿਜਲੀ ਭੱਟੀਆਂ ਰਿਹਾਇਸ਼ੀ ਇਲਾਕੇ 'ਚ ਮੁਹੱਲੇ 'ਚ ਘਰ ਦੇ ਬਾਹਰ ਖੜੀਆਂ ਹੋਈਆਂ ਦੋ ਬੱਸਾਂ 'ਚੋਂ, ਜੋ ਸਕੂਲੀ ਬੱਸਾਂ ਸਨ, ਉਹਨਾਂ ਵਿੱਚੋਂ ਜਿਹੜੀ ਬੱਸ ਅੱਗੇ ਖੜੀ ਸੀ, ਉਸ ਬੱਸ ਦੇ ਅਗਲੇ ਸ਼ੀਸ਼ੇ ਨੂੰ ਪਾਰ ਕਰਦੀ ਹੋਈ ਬਿਜਲੀ ਬੱਸ ਤੇ ਡਿੱਗੀ ਤੇ ਬੱਸ ਸਾਰੀ ਸੜ ਕੇ ਸੁਆਹ ਹੋ ਗਈ। ਬੱਸ ਦੇ ਡਰਾਈਵਰ ਮਾਲਕ ਸੋਨੂ ਦੇ ਦੱਸਣ ਅਨੁਸਾਰ ਬੱਸ ਬਿਜਲੀ ਦੇ ਜ਼ੋਰਦਾਰ ਝਟਕੇ ਨਾਲ 15 ਫੁੱਟ ਅੱਗੇ ਜਾ ਕੇ ਦਰਖਤ 'ਚ ਜਾ ਵੱਜੀ। ਬੱਸ ਮਾਲਕ ਦਾ ਕਹਿਣਾ ਕਿ ਉਹਨਾਂ ਨੂੰ ਰਾਤ ਦੇ 12 ਵਜੇ ਦੇ ਬਾਅਦ ਪਤਾ ਲੱਗਿਆ।
Punjab Live 18 News ਦੀ ਟੀਮ ਪਹੁੰਚੀ ਹੈ ਪਿੰਡ ਭੱਟੀਆਂ, ਜਿੱਥੇ ਕਿ ਤੁਸੀਂ ਦੇਖੋਗੇ ਸਾਡੇ ਸਾਹਮਣੇ ਇੱਕ ਗੱਡੀ ਖੜੀ ਹੈ ਤੇ ਸ਼ਾਮ ਨੂੰ ਕੱਲ ਜਦੋਂ 7:30 ਵਜੇ ਬਿਜਲੀ ਬਹੁਤ ਜ਼ੋਰ ਕੀ ਗਰਜੀ ਹੈ ਤੇ ਉੱਥੇ ਬਿਜਲੀ ਲਸ਼ਕੀ ਹੈ ਤੇ ਇਹਦੇ 'ਚ ਇੱਥੋਂ ਸਿੱਧੀ ਬਿਜਲੀ ਪੈ ਗਈ, ਸਿੱਧੀ ਬਿਜਲੀ ਇਹ ਗੱਡੀ 'ਚ ਪੈ ਗਈ ਹੈ। ਤੇ ਅਸੀਂ ਤੁਹਾਨੂੰ ਦਿਖਾਣੇ ਆ ਤੇ ਇਹ ਸਾਰੀ ਗੱਡੀ ਆ ਸਾਰੀ ਇੱਥੋਂ ਸੜ ਗਈ ਹੈ। ਤੁਸੀਂ ਦੇਖ ਰਹੇ ਹੋ ਇੱਥੋਂ ਆ ਗੱਡੀ, ਆ ਸੀਟ ਵੀ ਸੜੀ ਪਈ ਹੈ, ਹੈਂਡਲ ਵੀ ਸੜਿਆ ਪਿਆ ਹੈ ਤੇ ਇੱਥੋਂ ਸਾਰੀ ਸੜੀ ਪਈ ਹੈ, ਉੱਤੋਂ ਵੀ ਸਾਰੀ ਸੜੀ ਪਈ ਹੈ, ਚਾਰੋਂ ਪਾਸੇ ਤੇ ਅੰਦਰ ਗੱਡੀ ਦੇ ਪੱਖੇ ਪੁੱਖੇ ਸਭ ਕੁਝ ਸੜਿਆ ਪਿਆ।
ਛੱਤ ਵੀ ਸੜ ਗਈ ਜੀ।
ਛੱਤ ਵੀ ਸੜ ਗਈ। ਆਪਾਂ ਇਹਨਾਂ ਨਾਲ ਗੱਲ ਕਰਨੇ ਆ, ਅਭਿਸ਼ੇਕ ਜੋ ਕਿ ਗੱਡੀ ਦੇ ਡਰਾਈਵਰ ਨੇ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਇਹਨਾਂ ਦਾ ਕਹਿਣਾ ਹੈ ਕਿ ਗੱਡੀ ਆਪੇ ਹੀ ਸਟਾਰਟ ਹੋ ਗਈ, ਆ ਸਾਹਮਣੇ ਪੇੜ ਹੈ, ਇਹਦੇ ਚ ਆ ਕੇ ਵੱਜੀ ਹੈ। ਕੀ ਨਾਂ ਹੈ?
ਅਭਿਸ਼ੇਕ ਹੈ ਜੀ।
ਅਭਿਸ਼ੇਕ ਜੀ, ਇਹ ਸ਼ਾਮ ਨੂੰ 7:30 ਵਜੇ ਬਿਜਲੀ ਲਸ਼ਕੀ ਹੈ।
ਹਾਂਜੀ।
ਤੇ ਆ ਗੱਡੀ ਸਾਰੀ ਸੜ ਗਈ ਤੇ ਦੱਸੋ, ਜਾਣਕਾਰੀ ਦਿਓ।
ਇਹ ਵੀਰ ਜੀ 7:30 ਮਤਲਬ ਬਿਜਲੀ ਗਿਰੀ ਆ ਉੱਪਰੋਂ, ਦਰਅਸਲ ਗੱਡੀ ਗੇਅਰ 'ਚ ਸੀਗੀ ਇਹ।
ਹਾਂਜੀ।
ਤੇ ਗੱਡੀ ਆਟੋਮੈਟਿਕ 15 ਫੁੱਟ ਗੱਡੀ ਗਾਹਾਂ ਆ ਦਰਖਤ ਨਾਲ ਆ ਕੇ ਲੱਗੀ ਆ।
ਅੱਛਾ।
ਆਹ ਦਰਖਤ 'ਚ।
ਇੰਨੇ ਜ਼ੋਰ ਨਾਲ ਬਿਜਲੀ ਮਤਲਬ ਕਰਕੇ ਸਾਨੂੰ ਆਦੇ ਸ਼ਾਮ ਨੂੰ ਕੋਠੇ ਤੇ ਚੜ੍ਹਿਆ 12:30 ਵਜੇ। ਜਦ ਮੈਂ ਦੇਖਿਆ ਵੀ ਗੱਡੀ ਇੱਥੇ ਆ ਕੇ ਖੜੀ ਆ, ਮੇਰੀ ਭੈਣ ਕਹਿੰਦੀ ਵੀ ਇਹਦੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਮੈਂ ਕੋਠੇ ਤੋਂ ਥੱਲੇ ਆਇਆ, ਮੈਂ ਕਿਹਾ ਵੀ ਸ਼ੀਸ਼ਾ ਕਿਵੇਂ ਟੁੱਟ ਗਿਆ? ਜਦ ਦੇਖਿਆ ਤਾਂ ਇੱਥੇ ਬਿਜਲੀ ਪਈ ਹੋਈ ਸੀਗੀ।
ਹਾਂਜੀ।
ਪੂਰਾ ਐਸਾ ਕੋਈ ਕਿਸੇ ਨੇ ਛੇੜਖਾਨੀ ਨਹੀਂ ਕਰੀ, ਕਿਸੇ ਨੇ ਕੁਝ ਨਹੀਂ ਕਰਿਆ, ਗੱਡੀ ਲੌਕ ਹੈ ਸਾਰੀ। ਤੇ ਮੈਂ ਜਦੋਂ ਦੇਖਿਆ ਕਿ ਸ਼ੀਸ਼ੇ ਕਾਲੇ ਇਹਦੇ ਸਾਰਾ ਕੁਝ, ਤੇ ਗੱਡੀ ਨੂੰ ਮੂਹਰੇ ਦੇਖਿਆ ਤਾਂ ਵੀ ਮੈਂ ਕਿਹਾ ਵੀ ਬਿਜਲੀ ਗਿਰੀ ਹੋਈ ਹੈ ਇਹਦੇ ਪਰੇ, ਪੂਰੇ ਚਾਂਸ ਨੇ ਵੀ ਹਾਂ ਇੱਥੇ ਬਿਜਲੀ ਗਿਰੀ ਹੋਈ ਹੈ।
ਅੱਛਾ ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊਗਾ ਤੁਹਾਡਾ?
ਮੰਨ ਕੇ ਚੱਲੋ ਵੀ ਲੱਖ ਕੁ ਰੁਪਏ ਦਾ ਨੁਕਸਾਨ ਤਾਂ ਹੋ ਗਿਆ ਜੀ ਗੱਡੀ।
ਅੱਛਾ ਜੀ, ਤੁਹਾਨੂੰ ਜਦੋਂ ਬਿਜਲੀ ਪਈ ਹੈ ਜਦ ਹੀ ਪਤਾ ਚੱਲ ਗਿਆ ਸੀ?
ਨਹੀਂ, ਜਦੋਂ ਨਹੀਂ ਪਤਾ ਲੱਗਿਆ ਜੀ, 12:30 ਵਜੇ ਪਤਾ ਲੱਗਿਆ ਜੀ।
ਅੱਛਾ ਜੀ।
ਹਾਂਜੀ।
ਤੁਹਾਡੇ ਨਾਲ ਵੀ ਖੜੇ ਨੇ, ਕੀ ਨਾਂ ਹੈ ਤੁਹਾਡਾ?
ਰਣਜੀਤ ਸਿੰਘ ਆ ਜੀ।
ਹਾਂਜੀ, ਤੇ ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਵੀਰ ਜੀ ਇਹਨਾਂ ਨੇ ਮੇਰੀ ਵੀ ਗੱਡੀ ਉਹਦੇ ਪਿੱਛੇ ਹੀ ਖੜੀ ਹੈ, ਇਹਨਾਂ ਨੇ ਵੀਰ ਜੀ ਨੇ ਮੈਨੂੰ ਫੋਨ ਕਰਿਆ ਸੀ।
ਹਾਂਜੀ।
ਤੇ ਅੱਜ ਦੁਪਹਿਰੇ ਜੇ ਉਹ ਕਹਿੰਦੇ ਵੀ ਐਂ ਤੇ ਐਂ ਵੀਰ ਜੀ ਆਪਣੀ ਬਿਜਲੀ ਨਾਲ ਹੋ ਗਿਆ। ਮੈਂ ਇਦਾਂ ਕਿੱਦਾਂ ਹੋ ਗਿਆ? ਕਹਿੰਦਾ ਆ ਕੇ ਦੇਖੋ। ਜਦ ਮੈਂ ਆ ਕੇ ਦੇਖਿਆ, ਬਾਕੀ ਬਿਜਲੀ ਇਹਦੇ ਵਿੱਚ ਦੀ ਜਾ ਕੇ ਇੱਥੇ ਬਾਹਰ ਨਿਕਲੀ ਇਹਦੇ ਵਿੱਚ ਦੀ।
ਹਾਂਜੀ।
ਛੱਤ ਸੁੱਤ ਫੂਕਤੀ ਇਹਨੇ, ਸਾਰਾ ਕੁਝ ਡੈਸ਼ਬੋਰਡ ਚੱਕਤਾ, ਸਾਰਾ ਕੁਝ ਚੱਕਤਾ। ਹੋਰ ਦੇਖੋ ਬਿਜਲੀ ਨਾਲ ਜਦ ਉਹ ਹੋਈ ਆ ਸਿੱਧੀ ਉਹਦੇ ਵਿੱਚ ਲੱਗੀ ਆ, ਟਾਹਣੇ ਦੇ ਵਿੱਚ ਜਾ ਕੇ ਲੱਗੀ ਆ। ਇਹ ਨਹੀਂ ਪਤਾ ਕਿਹੜੇ ਹਿਸਾਬ ਨਾਲ ਲੱਗੀ ਆ। ਫਿਰ ਉੱਥੋਂ ਟੋਚਨ ਪਾ ਕੇ ਦੂਈ ਗੱਡੀ ਨਾਲ ਬਾਹਰ ਕੱਢੀ ਆ ਅਸੀਂ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਹਾਂਜੀ।
ਤੇ ਹੋਰ ਵੀ ਪਿੰਡ ਪੁੰਡੇ ਕਿਸੇ ਦਾ ਨੁਕਸਾਨ ਹੋਇਆ ਜਾਂ ਹੋਰ ਕੋਈ ਚੀਜ਼, ਕੋਈ ਫਰਿੱਜ, ਐਲਡੀ ਜਾਂ ਕੋਈ ਇਹੋ ਜਿਹੀ ਕੋਈ?
ਨਹੀਂ, ਹਜੇ ਇਨਫੋਰਮੇਸ਼ਨ ਸਾਨੂੰ ਹੋਰ ਪਿੰਡ ਦੀ ਕਿਸੇ ਪਾਸੋਂ ਆਈ ਨਹੀਂ ਹੈਗੀ।
ਅੱਛਾ ਜੀ।
ਯਾਨੀ ਆਪਣੀ ਗੱਡੀ ਅਸੀਂ ਧਿਆਨ ਕਰਿਆ ਜਦ ਫੁੱਕ ਚੁੱਕੀ।
ਬੀਮਾ ਬੂਮਾ ਹੋਇਆ ਹੋਇਆ ਗੱਡੀ ਦਾ?
ਇਹ ਦੱਸੋ ਜੀ।
ਹਾਂਜੀ।
ਇਹਦੇ ਇੰਸ਼ੋਰੈਂਸ ਥੋੜੀ ਦੇਰ ਖਤਮ ਹੋ ਗਈ ਸੀ, ਮੈਂ ਕਿਹਾ ਵੀ ਚਲੋ ਹੁਣ ਨਵੇਂ ਸਾਲ 'ਚ ਕਰਾਉਨੇ ਇਹਦੀ।
ਅੱਛਾ ਜੀ।
ਹਾਂਜੀ। 2 ਸਾਲ ਦਾ ਬਿਮਾਰ ਸੀ। 2 ਸਾਲ ਹੋ ਗਏ, ਕਾਫੀ ਟਾਈਮ ਹੋ ਗਿਆ ਮੈਨੂੰ ਬਿਮਾਰ ਹੋਏ ਨੂੰ, ਮੈਂ ਬੈੱਡ 'ਤੇ ਹੀ ਸੀਗਾ ਦਰਅਸਲ। ਮੈਂ ਉਸ ਤੋਂ ਬਾਅਦ ਇੰਸ਼ੋਰੈਂਸ ਕਰਾਈ ਨਹੀਂ ਸੀ, ਮੈਂ ਕਿਹਾ ਚਲੋ ਹੁਣ ਕਰਵਾ ਲੈਣੀ ਹੈ ਨਵੇਂ ਸਾਲ 'ਚ।
ਅੱਛਾ ਜੀ।
ਹਾਂਜੀ।
ਪੀਜੀਆਈ 'ਚ ਇਲਾਜ ਚੱਲਦਾ ਇਹਨਾਂ ਦਾ।
ਕਿਸ ਚੀਜ਼ ਦਾ?
ਮੇਰਾ ਮਤਲਬ ਮੇਨ ਆਂਤੜੀ ਸੀ, ਉਹ ਅੰਦਰ ਫਟ ਗਈ ਸੀ।
ਅੱਛਾ।
ਹਾਂਜੀ। ਤੇ ਉਹਦੇ ਕਰਕੇ ਵੀ ਫਾਦਰ ਸਾਹਿਬ ਵੀ, ਉਹਨਾਂ ਨੂੰ ਵੀ ਥੋੜੀ ਪ੍ਰੋਬਲਮ ਸੀ, ਉਹ ਐਕਸਪਾਇਰ ਹੋ ਗਏ ਤੇ ਮੈਂ ਥੋੜਾ ਜਿਹਾ 6-7 ਮਹੀਨੇ ਹੋ ਗਏ।
ਕਿੰਨਾ ਕੁ ਟਾਈਮ ਹੋ ਗਿਆ ਗੱਡੀ ਲਿੱਤੀ ਨੂੰ?
ਮੇਰੇ ਖਿਆਲ ਨਾਲ ਜੀ ਇਹਨੂੰ ਹੋ ਗਿਆ 18 ਦੇ ਵਿੱਚ, 18-19 ਦੇ ਵਿੱਚ ਲਈ ਤੀ ਇਹ, ਲਾਕਡਾਊਨ ਤੋਂ ਵੀ 6 ਕੁ ਮਹੀਨੇ।
ਕਿਸ਼ਤਾਂ ਲਈ ਸੀ, ਕਿਸ਼ਤਾਂ ਤੇ?
ਹਾਂਜੀ, ਕਿਸ਼ਤਾਂ ਤੇ ਲਈ ਸੀ।
ਲੈ ਲੂਗੀ ਜਾਂ ਕਿਸ਼ਤਾਂ?
ਕਿਸ਼ਤਾਂ ਜੀ ਕੁਛ ਲੈ ਤਾਂ ਗਈਆਂ ਜੀ।
ਹਾਂਜੀ।
ਮਤਲਬ ਥੋੜਾ ਜਿਹਾ ਕਰਜ਼ਾ ਬਿਮਾਰ ਹੋਣ ਕਰਕੇ ਕਾਫੀ ਚੜ ਗਿਆ ਸਿਰ ਤੇ।
ਅੱਛਾ ਜੀ, ਹੁਣ ਕਿਸੇ ਚੀਜ਼ ਨਾਲ ਸਕੂਲ ਸਕਾਲ ਨਾਲ ਜਾਂ ਲਾਈ ਹੋਈ ਹੈ ਸਕੂਲ ਨਾਲ?
ਹਾਂਜੀ, ਸਕੂਲ ਨਾਲ ਚੱਲਦੀ ਹੈ ਜੀ।
ਅੱਛਾ ਜੀ।
Sacred
sacred heart school 'ਚ ਚੱਲਦੀ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਇਹਨੂੰ ਠੀਕ ਠੂਕ ਕਰਾਉਂਗੇ ਫਿਰ, ਹੈਂ?
ਹਾਂਜੀ, ਇਹਨੂੰ ਕਰਾਵਾਂਗੇ ਜੋ ਇਹਦਾ ਬਣਦਾ ਜੀ ਹੁਣ।
ਅੱਛਾ।
ਹਾਂਜੀ, ਹਾਂਜੀ। ਮਾਲੀ ਮਦਦ ਬਾਕੀ ਕਿਤੋਂ ਮਿਲ ਸਕਦੀ ਹੈ?
ਹਾਂਜੀ।
ਤੁਸੀਂ ਕਹਿ, ਮਾਲੀ ਮਦਦ ਕਿਤੋਂ ਮਿਲ ਸਕਦੀ ਹੈ, ਇਹਨੂੰ ਦਵਾਓ ਜੀ। ਇਹਦਾ ਖਰਚਾ ਪਹਿਲਾਂ ਵਿਚਾਰਾ ਬਹੁਤ, ਕਰਜ਼ਾਈ ਬਹੁਤ ਹੋ ਚੁੱਕਿਆ, ਕਿਉਂਕਿ ਪੀਜੀਆਈ 'ਚ ਰਹਿ ਕੇ ਆਇਆ, ਉੱਥੇ ਬਹੁਤ ਇਹਦਾ ਨੁਕਸਾਨ ਹੋ ਗਿਆ ਤੇ ਆਪਦਾ ਪੇਟ ਸਾਰਾ ਇਹਦਾ ਵਿਚਾਰੇ ਦਾ ਬਹੁਤ ਪ੍ਰੋਬਲਮ ਸੀ। ਕੁਛ ਇਹਦੇ ਫਾਦਰ ਸਾਹਿਬ ਪਹਿਲਾਂ ਐਕਸਪਾਇਰ, ਉਹਦੇ ਕਰਕੇ ਵਿਚਾਰੇ ਉੱਥੇ ਖਰਚਾ ਬਹੁਤ ਹੋ ਗਿਆ, ਉਹ ਵੀ ਬਿਮਾਰ ਹੋ ਗਏ ਸੀ।
ਹੋਰ ਕੋਈ ਇਨਕਮ ਦਾ ਸਾਧਨ ਕੋਈ?
ਬਸ ਇਹੀ ਹੈ ਜੀ।
ਇਨਕਮ ਦਾ ਵਿਚਾਰੇ ਕੋਲ ਕੋਈ ਸਾਧਨ ਨਹੀਂ ਹੈਗਾ ਹੋਰ।
ਅੱਛਾ ਜੀ।
ਵਿਚਾਰਾ ਕੋਈ ਸਾਧਨ ਨਹੀਂ, ਇਹੀ ਇਹ ਤੇ ਹੀ ਵਿਚਾਰਾ ਰੋਟੀ ਖਾਂਦਾ।
ਸਾਡੇ ਨਾਲ ਖੜੇ ਸੁਖਦੇਵ ਰਾਣਾ ਜੀ ਤੇ ਪ੍ਰਿੰਸੀਪਲ ਜੀ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ ਸੁਖਦੇਵ ਜੀ, ਕੀ ਕਹਿਣਾ ਤੁਸੀਂ?
ਬਹੁਤ ਹੀ ਜੀ ਰਾਤ ਮੰਦਭਾਗੀ ਘਟਨਾ ਹੋਈ ਆ। ਕੋਈ ਰਾਤ 7:30, 8 ਵਜੇ ਅਸਮਾਨੀ ਬਿਜਲੀ ਗਿਰਨ ਨਾਲ ਆਹ ਜਿਹੜੀ ਸਕੂਲ ਬੱਸ ਆ ਸੇਕਰਡ ਹਾਰਟ ਨੂੰ ਲੱਗੀ ਹੋਈ, ਇਹ ਪਿੰਡ ਭੱਟੀਆਂ ਦਾ ਸੋਨੂ ਜਿਹੜਾ, ਉਹਦੀ ਬੱਸ ਆ ਵਿਚਾਰੇ ਦੀ। ਗਰੀਬ ਆਦਮੀ ਆ, ਬੱਸ ਦੇ ਨਾਲ ਹੀ ਉਹਦਾ ਗੁਜ਼ਾਰਾ ਹੁੰਦਾ ਸੀ ਔਰ ਉਹ ਬਿਜਲੀ ਪੈਣ ਦੇ ਨਾਲ ਸ਼ੀਸ਼ੇ ਰਾਹੀਂ ਬਿਜਲੀ ਅੰਦਰ ਗਈ ਔਰ ਸਾਰੀ ਬੱਸ ਅੰਦਰੋਂ ਮੱਚ ਗਈ ਆ ਔਰ ਬਹੁਤ ਨੁਕਸਾਨ ਹੋਇਆ। ਔਰ ਵਾਹਿਗੁਰੂ ਦਾ ਸ਼ੁਕਰ ਆ ਕਿ ਉਸ ਟਾਈਮ ਮੀਂਹ ਕਰਕੇ ਕੋਈ ਬੰਦਾ ਬਾਹਰ ਨਹੀਂ ਸੀਗਾ। ਜੇ ਕੋਈ ਬੱਸ 'ਚ ਬੈਠਾ ਹੁੰਦਾ ਜਾਂ ਕੋਈ ਬੱਚਾ ਹੁੰਦਾ ਤਾਂ ਬਹੁਤ ਨੁਕਸਾਨ ਹੋ ਜਾਂਦਾ। ਸੋ ਇਹ ਜਿਹੜਾ ਗੱਡੀ ਦਾ ਨੁਕਸਾਨ ਹੋਇਆ ਔਰ ਘੱਟੋ ਘੱਟ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ। ਸੋ ਸਰਕਾਰ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸੋਨੂ ਦੀ ਮਦਦ ਕੀਤੀ ਜਾਵੇ ਔਰ ਜਿਹੜਾ ਇਹ ਵਿਚਾਰਾ ਗਰੀਬ ਆ ਔਰ ਇਹਦੇ ਤੇ ਇਹਦਾ ਗੁਜ਼ਾਰਾ ਹੁੰਦਾ ਸੀ, ਰੋਜੀ ਰੋਟੀ ਚੱਲਦੀ ਸੀ। ਸੋ ਹੁਣ ਇਹ ਜਿਹੜੀ ਗੱਡੀ ਆ, ਇਹ ਸਾਰੀ ਗੱਡੀ ਦਾ ਕੰਮ ਅੰਦਰੋਂ ਹੋਣਾ। ਡੈਸ਼ਬੋਰਡ ਸੜ ਗਿਆ, ਸੀਟਾਂ ਸੜ ਗਈਆਂ, ਛੱਤ ਸੜ ਗਈ, ਸ਼ੀਸ਼ੇ ਟੁੱਟ ਗਏ। ਸੋ ਬਹੁਤ ਵੱਡਾ ਨੁਕਸਾਨ ਹੋਇਆ। ਸੋ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਸੋਨੂ ਸਾਡੇ ਪਿੰਡ ਦਾ, ਅਸੀਂ ਇਹਨੂੰ ਜਾਣਦੇ ਹਾਂ। ਸੋ ਇਹਦੀ ਜਿਹੜੀ ਵੱਧ ਤੋਂ ਵੱਧ ਮਦਦ ਕਰਨੀ ਬਣਦੀ ਆ।
ਹਾਂਜੀ ਸੋਨੂ ਜੀ, ਪ੍ਰਸ਼ਾਸਨ 'ਚ ਕਿਸੇ ਬੰਦੇ ਨੂੰ ਜਾਣਕਾਰੀ ਦਿੱਤੀ ਹੈ ਤੁਸੀਂ?
ਹਾਂਜੀ, ਆਪਣੇ ਐਮਸੀ ਪ੍ਰਧਾਨ ਜੀ ਨੂੰ, ਆਪਣੇ ਜਿਹੜੇ ਲੱੱਦੜ ਸਾਹਿਬ ਨੇ, ਉਹਨਾਂ ਨੂੰ ਦਿੱਤੀ ਹੈ ਜੀ।
ਅੱਛਾ ਜੀ।
ਤੇ ਬਾਕੀ ਪ੍ਰਸ਼ਾਸਨ ਨੂੰ ਕਰ ਚੁੱਕੇ ਆ ਜੀ।
ਉਹਨਾਂ ਨਾਲ ਗੱਲ ਹੋ
ਉਹਨਾਂ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਇਸ ਟਾਈਮ ਮੈਂ ਬਾਹਰ ਆ, ਮੈਂ ਫਿਰ ਗੱਲ ਕਰਦਾ।
ਠੀਕ ਹੈ ਜੀ। Punjab Live 18 News ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤਜਿੰਦਰ ਸਿੰਘ ਆਰਟਿਸਟ।